ਜੇ ਆਹ ਡਰਾਮਾ ਤੇ ਫਿਰ ਆਹ ਵੀ ਡਰਾਮਾ ਹੀ ਆ, ਤੇ ਜੇ ਆਹ ਨਕਲੀ ਰੋਣਾ ਤੇ ਫਿਰ ਆਹ ਵੀ ਨਕਲੀ ਰੋਣਾ। ਕੱਲ ਇੱਕ ਪੱਤਰਕਾਰ ਨੇ Simranjot Singh Makkar ਤੇ ਹੋਰ ਕਈ ਸੇਵਾ ਕਰਨ ਵਾਲਿਆਂ ਤੇ ਸਵਾਲ ਚੱਕੇ ਕਿ ਜਿਹੜਾ ਇਹ ਸੜਕਾਂ ਤੇ ਖੜ ਕੇ ਰੋਟੀ ਖਾ ਰਹੇ ਆ, ਉਹ ਇੱਕ ਡਰਾਮਾ, ਇੱਕ ਸ਼ੋਸ਼ੇਬਾਜ਼ੀ ਕਰ ਰਹੇ ਆ।
ਫੋਟੋਆਂ ਦੀ ਖਾਤਰ ਜਿਹੜਾ ਉਹ ਬੜਾ ਕੁਝ ਹੋ ਰਿਹਾ, ਸੋ ਇਹ ਤਾਂ ਡਰਾਮਾ ਹੈ ਸਾਰਾ।
ਤੇ ਉਹਦੇ ਜਵਾਬ 'ਚ Simranjot Singh Makkar ਨੇ ਅੱਜ ਆਪਦੀ ਫੇਸਬੁੱਕ ਤੇ ਆਹ ਪਾਇਆ, ਜਿੱਥੇ ਆਪਣੇ CM Bhagwant Mann ਸੜਕ ਤੇ ਬਹਿ ਕੇ ਰੋਟੀ ਖਾ ਰਹੇ ਆ। ਉਹ ਲਿਖਦੇ ਆ ਕਿ CM ਸਾਹਿਬ, ਤੁਸੀਂ ਇਹ ਫੋਟੋ ਨਹੀਂ ਸੀ ਕਰਾਉਣੀ, ਤੁਹਾਡਾ ਹੀ ਇੱਕ ਪਾਲਤੂ ਤਵਾ ਲਾ ਦਊਗਾ ਤੁਹਾਡੇ ਤੇ। ਇਹ ਗੱਲ ਲਾ ਕੇ ਉਸ ਪੱਤਰਕਾਰ ਨੂੰ ਕਹੀ ਗਈ ਆ। ਕਿਹਦੀ ਸੇਵਾ ਛੋਟੀ ਆ, ਕਿਹਦੀ ਸੇਵਾ ਵੱਡੀ ਆ, ਕੌਣ ਝੂਠਾ ਰੋ ਰਿਹਾ ਤੇ ਕੌਣ ਸੱਚਾ ਰੋ ਰਿਹਾ? ਆਪਾਂ ਇਹ ਕਿਹੜੇ ਚੱਕਰਾਂ 'ਚ ਫਸ ਗਏ? ਇਸ ਟਾਈਮ ਤੇ ਪੰਜਾਬ 'ਚ ਸਾਰਿਆਂ ਦੇ ਇਮੋਸ਼ਨ ਬਹੁਤ ਹਾਈ ਆ। ਤੁਸੀਂ ਕਿਸੇ ਨੂੰ ਇੱਕ ਗੱਲ ਕਹੋਗੇ, ਅਗਲਾ ਤੁਹਾਨੂੰ ਦੋ ਸੁਣਾਊਗਾ, ਜਿਵੇਂ ਅੱਜ Simranjot Singh Makkar ਨੇ ਕੀਤਾ। ਆਪਾਂ ਇੱਕ ਦੂਜੇ ਦੀਆਂ ਲੱਤਾਂ ਖਿੱਚਣੋਂ ਕਿਉਂ ਨਹੀਂ ਹਟਦੇ? ਜੇ ਕੋਈ ਚੰਗਾ ਕੰਮ ਕਰਨ ਦੀ ਟਰਾਈ ਕਰ ਰਿਹਾ, ਉਹਨੂੰ ਕਰ ਲੈਣ ਦਿਓ। ਉਹ ਬੰਦਾ ਹੱਸ ਕੇ ਕਰੇ ਭਾਵੇਂ ਰੋ ਕੇ ਕਰੇ, ਉਹ ਰੋਟੀ ਜਿੱਥੇ ਮਰਜ਼ੀ ਬੈਠ ਕੇ ਖਾਵੇ। ਆਪਣੇ ਲਈ ਇੰਪੋਰਟੈਂਟ ਇਹ ਆ ਕਿ ਬੰਦਾ ਉੱਥੇ ਸੇਵਾ ਕਰ ਰਿਹਾ। ਇਹ ਸਾਰਾ ਕੁਝ ਆਪਾਂ ਨੂੰ ਤੋੜਨ ਲਈ ਕੀਤਾ ਜਾ ਰਿਹਾ, ਜਿਵੇਂ ਕਿਸਾਨੀ ਧਰਨੇ ਵੇਲੇ ਹੋਇਆ ਸੀ। ਤੁਸੀਂ ਹੱਥ ਬਣਾ ਲਓ ਜਾਂ ਪੈਰੀ ਹੱਥ ਲਵਾ ਲਓ, ਪਰ ਆਪਾਂ ਇਹਨਾਂ ਚੀਜ਼ਾਂ ਚੋਂ ਬਾਹਰ ਆਈਏ ਤੇ ਇਕੱਠੇ ਹੋ ਕੇ ਪੰਜਾਬ ਨਾਲ ਖੜੀਏ।